ਸਤੇਂਦਰ ਜੈਨ ਤੇ ਮਨੀਸ਼ ਸਿਸੋਦੀਆ ਦੇ ਨੂੰ ਜੀ ਸਮਨਜ਼ ਆ ਗਏ ਨੇ। ਕਲਾਸਰੂਮ ਕੰਸਟਰਕਸ਼ਨ ਸਕੈਮ ਹੈ ਜੀ ਦੋ ਹਜ਼ਾਰ ਕਰੋੜ ਦਾ ਅਹ ਕਹਿੰਦੇ ਘੁਟਾਲਾ। ਬਾਰਾਂ ਹਜ਼ਾਰ ਕਮਰਿਆਂ ਦੀ ਕੰਸਟਰਕਸ਼ਨ ਕੀਤੀ ਗਈ ਹੈ। ਉਹ ਕਹਿੰਦੇ ਜਿਹੜੇ ਹਿਸਾਬ ਦੇ ਵਿੱਚ ਕੀਤੀ ਗਈ ਹੈ, ਅ, ਉਹਨਾਂ ਦੀ ਜਿਹੜੀ ਲਾਈਫ ਸਪੈਨ ਹੈ ਤੀਹ ਸਾਲ ਦਾ, ਤੇ ਜਿਹੜਾ ਖਰਚਾ ਉਹ 'ਤੇ ਕੀਤਾ ਗਿਆ ਉਹ ਸੱਤਰ ਸਾਲ ਦੇ ਲਾਈਫ ਸਪੈਨ ਦੇ ਨਾਲ ਕੀਤਾ ਗਿਆ, ਔਰ ਕਰ ਕਰਾ ਕੇ ਦੋ ਹਜ਼ਾਰ ਕਰੋੜ ਦਾ ਇਹ ਘੁਟਾਲਾ ਹੈ। ਔਰ ਉਹਦੇ ਵਿੱਚ ਸਤੇਂਦਰ ਜੈਨ ਨੂੰ ਇਹ ਮਨੀਸ਼ ਸਿਸੋਦੀਆ ਦੋਨੇ ਜਾਣੇ ਇਸ ਮਾਮਲੇ 'ਚ ਪਹਿਲਾਂ ਵੀ ਅ, ਅ, ਕੱਟ ਕੇ ਆਏ ਨੇ ਜੀ ਸਜ਼ਾ, ਔਰ ਹੁਣ ਬਾਹਰ ਆਏ ਹੋਏ ਨੇ। ਪਰ ਇਸ ਦੇ ਵਿੱਚ ਕਹਿੰਦੇ ਇਰਰੈਗੂਲਰਿਟੀਜ਼ ਇੰਨੀਆਂ ਜ਼ਿਆਦਾ ਹੈਗੀਆਂ ਔਰ ਤਿੰਨ ਸੌ ਛੱਬੀ ਕਰੋੜ ਐਸਾ ਰੁਪਈਆ ਹੈਗਾ ਜਿਹੜਾ ਕਿ ਬਿਨਾਂ ਕਿਸੇ ਅਪਰੂਵਲ ਤੋਂ ਖਰਚਿਆ ਗਿਆ ਹੈਗਾ। ਜਿਹੜਾ ਮਾਡਲ ਸੀਗਾ ਉਹਨਾਂ ਦਾ ਅ, ਅ, ਦਿੱਲੀ ਵਾਲਾ, ਵੈਸੇ ਜਿੰਨੇ ਕੋਈ ਸਕੂਲ ਬਾਹਰ ਫੋਟੋਆਂ ਦੇਖਦੇ ਸੀ ਉਹ ਤਾਂ ਬੜੀਆਂ ਸੋਹਣੀਆਂ ਲੱਗਦੀਆਂ ਸੀ। ਹੁਣ ਇਹ ਨਹੀਂ ਪਤਾ ਕਿ ਇੱਕ ਦਿਨ ਮੁੜ ਮੁੜ ਕੇ ਦਿਖਾਈ ਜਾਂਦੇ ਸੀ ਜਾਂ ਕਿਸੇ ਹੋਰ ਤੇ ਵੀ। ਐਜੂਕੇਸ਼ਨ ਦਾ ਹਾਲ ਕਿੰਨਾ ਕੁ ਸੁਧਰਿਆ ਸੀਗਾ ਪੰਜਾਬ ਦੇ ਵਿੱਚ ਤਾਂ ਕੋਈ ਬਹੁਤਾ ਲੱਗਦਾ ਨਹੀਂ ਸੁਧਰਿਆ।